ਪੈਸਾ ਉਂਚ ਕਰਨਾ।
ਇੱਕ ਟਰੈਕਿੰਗ ਤੁਹਾਨੂੰ ਹੋਰ ਭੇਜੋ।
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਉਹ ਪਿੱਛੇ ਤੁਸੀਂ ਬੰਦੂਕ
ਉਧਰ ਨਵਾਂ ਵੀ ਸ਼ੁਰੂ ਹੋ ਗਿਆ, ਸਾਡੇ ਕੋਲ ਪੁਰਾਣਾ ਵੀ ਹੈ ਨਹੀਂ।
ਉਹ ਪਿੱਛੇ ਤੁਸੀਂ ਬੰਦੂਕ ਖੜੀ ਕੀਤੀ ਹੋਈ ਦੇਖ ਸਕਦੇ ਹੋ। ਅਮਨ ਪਿੱਛੇ ਗੋਲੀ ਕਿਸੇ ਟਾਈਮ
ਇਹ ਤਾਂ ਜ- ਜਿਹੜਾ ਸੂਟ ਲੈਣਾ ਉਹਨਾਂ ਨੂੰ ਪਹਿਲਾਂ ਬੰਦੂਕ ਦੀ ਨੋਕ ਤੇ ਸੂਟ ਦੇ ਕੇ ਭੇਜਦੇ ਆ ਵੀ ਸੂਟ ਲੈ ਕੇ ਹੀ ਜਾਣਾ, ਨਹੀਂ ਤਾਂ ਗੋਲੀ ਮਾਰ ਦੇਣੀ ਤੈਨੂੰ।
ਹਾਂ, ਐਨ ਪੂਰੀ ਸਿੱਧੀ ਖੜੀ ਕੀਤੀ ਰਫਲ, ਜੇ ਕਿਤੇ ਥੱਲੋਂ ਦੱਬੀ ਗਈ ਤੇ ਗੋਲ
ਜਾਨ ਮਝੈਲ ਕੁੜੇ,
ਫੈਰ ਕਿੱਧਰ ਕਿੱਧਰ ਨਿਕਲਦੇ ਇਹ ਦੇਖ ਲਈ ਹੁਣ।
ਮਾਰਾ ਫੈਰ ਕੁੜੇ।
ਇਹ ਫੈਰ ਕਿੱਧਰ ਕਿੱਧਰ ਜਾਣੇ ਇਹ ਦੇਖੀ ਹੁਣ।
ਇਹ
ਇਹ ਸੁਨਾਮ ਹੁੰਦੇ ਹੋਏ ਪਤਾ ਨਹੀਂ ਕਿੱਧਰੋਂ
ਜਿਹੜਾ ਤਿੰਨ ਪੰਜ ਕਰਦਾ ਠਾ ਠਾ ਗੋਲੀਆਂ, ਪਤਾ ਨੀ ਲੱਗਣੀਆਂ ਕਿੱਧਰੋਂ ਗੋਲੀਆਂ।
ਮਝੈਲ ਮਜੂਲ ਵਿੱਚ ਵੜ ਜਾਂਦੇ। ਦੇਖਿਆ ਨਾ ਹੁਣ ਜੰਗ ਲੱਗੀ ਫਿਰ ਮਝੈਲ ਲੁੱਕ ਕੇ ਬਹਿ ਗਏ ਸਾਰੇ, ਫਿਰ ਮਝੈਲ ਬਾਹਰ ਨਹੀਂ ਨਿਕਲੇ ਹੈਗੇ।
ਹੋਰ ਹਾਂ, ਨਹੀਂ ਨਿਕਲਦੇ ਬਾਹਰ, ਜਿੰਨਾ ਤੇ ਲੱਗੀ ਆ ਵਿਚਾਰਿਆਂ ਦੇ ਦਿਲ ਨੂੰ ਨਾ ਤੇ।
ਹੂੰ ਨਹੀਂ, ਜਿਹੜੇ ਗਾਣਿਆਂ 'ਚ ਮਝੈਲ ਮਝੈਲ ਕਰਦੇ ਮੈਂ ਉਹਨਾਂ ਦੀ ਗੱਲ ਕਰਦੀ ਹਾਂ। ਚਲੋ ਜੀ, ਬੁਟੀਕ 'ਚ ਬੈਠੇ ਹਾਂ, ਚਾਹ ਪਾਣੀ ਪੀ ਲਿਆ ਆਪਾਂ ਨੇ, ਚਾਹ ਪੀ ਲਈ ਤੇ ਪਾਣੀ ਆਪਾਂ ਬੋਤਲ ਆ ਭਰ ਕੇ ਰੱਖੀਏ, ਇਹ ਆਪਾਂ ਤੁਹਾਨੂੰ ਪੀ ਕੇ ਦਿਖਾ- ਦਿਖਾਵਾਂਗੇ। ਪਹਿਲਾਂ ਆਪਾਂ ਸੂਟ ਪੈਕਿੰਗ ਕਰ ਲਿਆ। ਸੂਟ ਬਹੁਤ ਸੋਹਣਾ ਆਇਆ ਹੋਇਆ, ਬਹੁਤ ਪਿਆਰਾ, ਆਫ ਵਾਈਟ ਬਾਟਮ ਨਾਲ ਤੇ ਆਲ ਓਵਰ ਵੀ ਬੜਾ ਸੋਹਣਾ ਬਣਦਾ। ਇਹ ਅਮਨ ਲਿਆਈ ਸੀ ਆਪਣੇ ਲਈ, ਪਰ ਅਮਨ ਦੀ ਨੀਤ ਹੁਣ ਖਰਾਬ ਹੋ ਗਈ ਤੇ ਮੇਰੀ ਨੀਤ ਇਹਦੇ ਤੇ ਪੈ ਗਈ ਹੈ। ਮੈਂ ਹੁਣ ਮੈਂ ਹੀ ਸਵਾ ਲੈਣੀ।
ਤੇਰੀ ਖਰਾਬ ਹੋਈ, ਮੇਰੀ ਤਾਂ ਸਹੀ ਹੈ ਹਜੇ ਤੱਕ।
ਮੈਂ ਖਰਾਬ ਤੇਰੀ ਇਹ ਹੋ ਗਈ ਕਿ ਮੈਂ ਕਹਿੰਦੀ ਮੈਂ ਸਵਾਣਾ ਨਹੀਂ, ਫਿਰ ਮੇਰੀ ਨੀਤ ਇੱਥੇ ਪੈ ਗਈ। ਚੱਲ ਮੈਂ ਕਿਹਾ ਮੈਂ ਸਵਾ ਲੈਣੀ ਆ। ਬਹੁਤ ਬਹੁਤ ਪਿਆਰਾ ਸੌਫਟ ਫੈਬਰਿਕ ਆ ਇਹ, ਸੌਫਟ ਵਾਲਾ ਫੈਬਰਿਕ ਆ ਇਹ।
ਯਾਰ ਆਹ ਕੀ ਚੱਕਰ ਪੈ ਗਿਆ? ਕੁਲਵਿੰਦਰ, ਇਹਨੂੰ ਕੀ ਹੋ ਗਿਆ ਅੰਤਰੇ ਨੂੰ?
ਕਿਹਨੂੰ ਕੀ ਹੋ ਗਿਆ?
ਫੋਨ ਨੂੰ ਯਾਰ ਚੈਟਿੰਗ ਬਾਕੀ ਸ਼ੋਅ ਹੀ ਨਹੀਂ ਕਰਦੇ, ਇੱਕ ਇੱਕ ਦਿਨ ਦੀ ਚੈਟਿੰਗ ਸ਼ੋਅ ਕਰਨ ਦੇ ਬਸ।
ਨਹੀਂ, ਫਿਰ ਸਾਰਾ ਕੁਝ ਤਾਂ ਵਿੱਚ ਹੈ ਡਾਟਾ ਇਹਦੇ, ਇਹਨੂੰ ਸ- ਸਹੀ ਕਰਵਾ। ਆ ਸੂਟ ਰੈਡੀ ਨੇ ਜਾਣ ਨੂੰ।
ਦੀਦੀ ਤੁਸੀਂ ਏਦਾਂ ਕਰੋ ਜਿਹੜਾ
ਲਓ ਜੀ, ਸਾਡੀ ਅਮਨ ਨੂੰ ਨਾ ਯਕੀਨ ਨਹੀਂ ਹੈਗਾ ਕਿਸੇ ਤੇ। ਤੇ ਆਹ ਦੇਖੋ ਸਫਾਈ ਕਰਨ ਬੈਠੀ ਹੋਈ ਆ ਆਪ ਥੱਲੇ। ਕਹਿੰਦੀ ਮੈਨੂੰ ਸਵਾਦ ਨਹੀਂ ਆਉਂਦਾ ਉਹ ਕੰਮ ਦਾ ਜਿੰਨਾ ਚਿਰ ਮੈਂ ਆਪ ਨਾ ਕਰਾਂ।
ਯਾਰ ਕੀ ਟਾਈਮ ਪਾਸ ਆ ਯਾਰ, ਇਹ ਕੋਈ ਕੰਮ ਥੋੜੀ ਕਰਾਉਣਾ ਕਿਸੇ ਕੋਲ।
ਬਸ ਉਹ ਆਪਾਂ ਨੂੰ ਮਜਬੂਰੀ ਹੈ ਨਾ, ਹੁਣ ਕਰ ਕੀ ਸਕਦੇ ਆਪਾਂ। ਤੇ ਦੇਖ ਲਓ ਸਾ- ਕੰਮ ਸਾਰਾ ਹੋ ਗਿਆ ਸੀ, ਮਤਲਬ ਕੰਮ ਕਹਿਣ ਨੂੰ ਹੋ ਗਿਆ ਸੀ ਸਾਰਾ, ਪਰ ਹੋਇਆ ਨਹੀਂ। ਹੁਣ ਇੱਧਰ ਜਿਹੜੀ ਨੀਚੇ ਦੀ ਸਫਾਈ ਸ਼ੈਂਕਾਂ ਦੀ, ਉਹ ਸਾਰੀ ਅਮਨ ਬਹਿ ਕੇ ਕਰਦੀ ਪਈ ਹੈ। ਚੰਗੀ ਤਰ੍ਹਾਂ ਸਾਫ਼ ਹੋ ਜਾਏ। ਆ ਵਿੱਚ ਹੀ ਪਾ ਨਾ ਪੈਪ ਸਾਰਾ,
ਉਹ ਪੈਂਦਾ ਨਹੀਂ ਤੇ ਉਹ ਪਾਣੀ ਚ ਗਰਮ ਪਾਣੀ ਪਊਗਾ, ਗਰਮ ਪਾਣੀ ਪਾਉਣਾ ਪਊਗਾ।
ਇੱਟ ਲਿਆਵਾਂ। ਉਹ ਸਾਰਾ ਖਰਾਬ ਹੋ ਗਿਆ ਉਦੋਂ ਪੈਪ ਬਲੌਕ ਹੋਣ ਕਰਕੇ, ਨਹੀਂ ਤਾਂ ਸਾਰਾ ਸਹੀ ਸੀ।
ਉਹ ਸਾਰਾ ਪੱਟ ਪਟਾਈਆ ਜਿਹਾ ਹੋ ਗਿਆ।
ਹੂੰ ਬਸ ਹੋ ਗਿਆ, ਹੋ ਗਿਆ। ਜਿੰਨੀ ਜ਼ੋਰ ਦੀ ਲਿਫਾਫਾ ਛੰਡਿਆ ਹੋਇਆ ਪਾੜ ਜਾਂਦਾ।
ਹੋਰ ਲੈ ਆਉਂਦੇ ਪਾਪਾ ਜੀ ਘਰ ਕਿਤੇ ਜੇ ਸੂਟ
ਉਹ ਉਹ ਉਦਣ ਉਹ ਕਹਿੰਦੇ ਨੇ ਭਾਜੀ ਸਾਨੂੰ ਵਾਪਸ ਕਰ ਦਿਆ ਕਰੋ, ਕਹਿੰਦੇ ਲਿਫਾਫੇ। ਹਾਂ ਵਾਹ, ਦੋਨੇ ਸੇਮ ਬਣ ਕੇ ਚੱਲੇ ਨੇ।
ਦੋਨੇ ਮਾਵਾਂ ਧੀਆਂ ਦੇ ਨੇ।
ਬਹੁਤ ਪਿਆਰੇ ਸੂਟ, ਹੈਂਡ ਵਰਕ ਦੇਖ ਕਿੰਨਾ ਸੋਹਣਾ ਹੋਇਆ। ਕੰਮ ਬੋਲਦਾ ਸਾਡਾ, ਬਾਸੀਆਂ ਦਾ ਕੰਮ ਬੋਲਦਾ ਕਿ ਨਹੀਂ?
ਹੋਰ ਬੋਲਦਾ ਚ ਕੋਈ ਸ਼ੱਕ ਵਾਲੀ ਗੱਲ?
ਹੂੰ ਆ ਵੀ ਸੇਮ ਹੈ ਅਮਨ।
ਹਾਂ, ਇਹ ਦੂਜਾ ਇਹਨਾਂ ਦਾ, ਉਹ ਇੱਕ ਸ਼ਰਾਰੇ ਵਾਲਾ ਸੀ, ਸਲਵਾਰ ਸੂਟ।
ਅੱਛਾ ਠੀਕ ਹੈ, ਠੀਕ ਹੈ। ਆ ਵੀ ਬਹੁਤ ਪਿਆਰਾ, ਆ ਵੀ ਬਹੁਤ ਪਿਆਰਾ। ਲਓ ਜੀ, ਭੈਣਾਂ ਦੇ ਬੁਟੀਕ ਤੋਂ ਬਣ ਕੇ ਜਾ ਰਹੇ ਨੇ ਸੋਹਣੇ ਸੋਹਣੇ ਸੂਟ।
ਆਹ ਦੇ
ਐਵੇਂ ਦੇ ਸੂਟ ਬਣਾਉਣ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਸਾਡੇ ਚੈਨਲ ਤੇ, ਭੈਣਾਂ ਦੇ ਬੁਟੀਕ ਤੇ, ਪੰਜਾਬੀ ਪਹਿਰਾਵੇ ਤੇ।
ਪੰਜਾਬੀ ਜੁੱਤੀਆਂ ਵੀ ਨਾਲ।
ਹਾਂ, ਜੁੱਤੀਆਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਮੈਂ ਜੁੱਤੀਆਂ ਦਿਖਾ ਦਾਂ ਕਿਉਂਕਿ ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਜੁੱਤੀ, ਹਾਂਜੀ, ਮੈਂ ਕਿਹਾ ਮਿਲ ਜੇਗੀ, ਤੁਸੀਂ ਲੈ ਸਕਦੇ ਹੋ।
ਹੂੰ
ਆਪਣਾ ਨੰਬਰ ਦੱਸ ਦਿਆ ਕਰੋ ਪੰਜਾਬੀ ਜੁੱਤੀ ਦਾ। ਜਿਵੇਂ ਇਹਦਾ ਨੰਬਰ ਹੈਗਾ ਜੀ, ਆਹ ਦੇਖੋ ਚਾਲੀ ਲਿਖਿਆ ਹੋਇਆ, ਦੇਖ ਗਿਆ ਤੁਹਾਨੂੰ ਚਾਲੀ, ਇੱਕ ਮਿੰਟ ਮੈਂ ਦਿਖਾ ਦਾਂ, ਚਾਲੀ ਨੰਬਰ ਆ ਤੇ ਪਤਾ ਲੱਗ ਜਾਂਦਾ ਹੈ ਨਾ ਚਾਲੀ ਨੰਬਰ।
ਹਾਂ, ਤੁਸੀਂ ਬਸ ਤੁਹਾਡੇ ਕੋਲ ਕੋਈ ਵੀ ਇੰਡੀਆ ਦੀ ਜੁੱਤੀ ਹੈ ਨਾ, ਤੇ ਤੁਸੀਂ ਬਸ ਉਹ ਕਰਨਾ ਉਹਨੂੰ, ਉਹਦਾ ਨੰਬਰ ਸਾਨੂੰ ਦੱਸੋ ਉਲਟੀ ਸਾਈਡ ਤੋਂ ਵੀ ਕਿੰਨਾ ਹੈ।
ਹਾਂ, ਆ ਗਈ ਅਮਨ, ਆ ਗਈ ਘੱਗਰਾ,
ਇਹ ਡਰੈਸ ਬਣੀ ਹੋਈ ਘੱਗਰਾ ਨਹੀਂ, ਸਰਾਰੇ ਵਾਂਗੂ ਸਰਾਰਾ ਸਰਾਰਾ ਹੋਇਆ ਪਿਆ।
ਸਰਾਰਾ ਸਰਾਰਾ ਹੋ ਗਿਆ। ਇਹ ਸਰਾਰਾ ਬਣਾਇਆ ਆਪਾਂ ਨੇ। ਇਹ ਰੈਡੀਮੇਡ ਜਿਹੜਾ ਮਟੀਰੀਅਲ ਹੈ ਨਾ, ਉਹ ਵੀ ਮਿਲ ਜਾਂਦਾ, ਇਹਦੇ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ।
ਆਪਣੇ ਗੱਲ ਸਾਡੇ ਲੀਕ ਨਹੀਂ ਹੈਗੀ ਆ।
ਆਪਣਾ ਆਪਣੇ ਅਮਨ ਦੀ ਡਰੈਸ ਨਾਲ ਤੁਸੀਂ ਕਿਤੇ ਕਾਪੀ ਕਰ ਲਿਓ।
ਹਾਂ, ਇਹ ਨਾ ਕਿਤੇ ਮੰਗਲ ਬਹਿ ਜਾਓ।
ਆ ਦਿਖਾਈ ਅਮਨ, ਆਹੀ ਕੁੜਤੀ ਵੀ ਦਿਖਾਈ ਸ਼ਰਾਰੇ ਦੀ। ਲਓ ਜੀ, ਇਹ ਸਾਰਾ ਰੈਡੀਮੇਡ ਮਟੀਰੀਅਲ ਇਹ ਵੀ ਆਪਣੇ ਕੋਲ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ। ਤੁਸੀਂ ਫੋਟੋ ਭੇਜ ਕੇ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਆਰਡਰ ਦੇ ਸਕਦੇ ਹੋ।
ਫੋਟੋ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ, ਜਿਹੜਾ ਤੁਹਾਨੂੰ ਕਲਰ ਪਸੰਦ ਹੋਇਆ।
ਹਾਂ, ਤੁਸੀਂ ਵੀ ਆਪਣਾ ਡਿਜ਼ਾਈਨ ਸੈਂਡ ਕਰ ਸਕਦੇ ਹੋ ਕਿ ਇੱਦਾਂ ਦਾ ਚਾਹੀਦਾ।
ਹਾਂ, ਕਿ ਸਾਨੂੰ ਇੱਦਾਂ ਦਾ ਚਾਹੀਦਾ, ਕਿਉਂਕਿ ਹਰੇਕ ਹੀ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ, ਇੱਦਾਂ ਦੀ ਗੱਲ ਨਹੀਂ ਹੈਗੀ।
ਹਾਂ, ਜਿਵੇਂ ਦਾ ਮਰਜ਼ੀ ਕਹੋਗੇ।
ਕੋਈ ਮਰਜ਼ੀ ਹੋਵੇ, ਐਸ਼ਵਰੀਆ ਰਾਏ ਹੋਵੇ, ਸੁਨੀਲ ਸ਼ੈਟੀ ਹੋਵੇ,
ਹੂੰ ਜੋ ਸੁਨੀਲ ਸ਼ੈਟੀ ਦਾ ਕੀ ਬਣਾਉਣਾ?
ਠੀਕ ਹੈ, ਕੁਛ ਮਰਜ਼ੀ ਹੋਵੇ, ਤੁਸੀਂ ਸੈਂਡ ਕਰੋ ਬਸ। ਪ੍ਰਧਾਨ ਸਾਹਿਬ ਆਇਓ, ਮਾੜੀ ਜਿਹੀ ਕਰਿਓ ਪੈਕਿੰਗ।
ਸੁਨੀਲ ਸ਼ੈਟੀ ਦਾ ਤੇ ਆਪਾਂ ਕੁਛ ਹੀ ਨਹੀਂ ਬਣਾਉਣਾ ਅਮਨ।
ਨਹੀਂ, ਉਹ ਰੁਮਾਲ ਜਿਹੜਾ ਇੱਥੇ ਬੰਨ ਹੁੰਦਾ ਉਹ ਵੀ ਮਿਲ ਜਾਂਦਾ ਤੁਹਾਡੇ ਕੋਲੋਂ।
ਆਹ ਕੱਪੜੇ ਪ੍ਰੈਸ ਕੀਤੇ ਨੇ ਉੱਤੇ ਸਿਰ ਤੇ ਤੂੰ
ਬੜੇ ਚੱਜ ਦੇ ਕੀਤੇ ਨਾ ਤੂੰ ਮੇਰੇ ਪ੍ਰੈਸ ਕਿਤੇ।
ਲੈ, ਉਹ ਚੱਜ ਦੇ ਕੀਤੇ ਨੇ, ਕਮੀਜ਼ ਦੇ ਥੱਲੇ ਥੱਲੇ, ਉੱਪਰ ਕਿਹਨੇ ਵੇਖਣਾ?
ਬੌਲੀ ਆ ਮੈਂ, ਨਹੀਂ ਥੋੜੀ ਆ।
ਹਾਏ, ਕੀਤੇ ਹੋਏ ਪ੍ਰੈਸ, ਪ੍ਰੈਸ ਕੀਤਾ ਹੋਇਆ, ਉੱਤੇ ਤੂੰ ਝੋਲਾ ਰੱਖਤਾ।
ਆ ਵੇਖੋ, ਮੈਂ ਪ੍ਰੈਸ ਕੀਤੇ ਸੋਨੂੰ ਨੇ, ਦੇਖੋ ਕਿ ਉਹ ਜਨਤਾ ਕਿਤੇ ਆ ਜਾਏ ਮੈਂ ਨਾ ਕਿ ਭੈਣਾਂ ਦੇ ਭੈਣਾਂ ਦੇ ਬੁਟੀਕ ਵਾਲੇ ਅਮਨ ਨਾਲ ਫੋਟੋ ਕਰਾਉਣੀ ਤੇ ਮੇਰਾ ਤਾਂ ਜਲੂਸ ਕੱਢ ਦੇਣਾ ਤੂੰ।
ਚੰਗਾ ਠੀਕ ਹੈ, ਤੇ ਭੈਣਾਂ ਦੇ ਬੁਟੀਕ ਨੂੰ ਵੀਡੀਓ 'ਚ ਨਹੀਂ ਵੇਂਦੇ ਕਿ ਉਹਨਾਂ ਦਾ ਉੱਥੇ ਕੀ ਹਾਲ ਹੈ?
ਉੱਥੇ ਤਾਂ ਗੱਲ ਹੋਰ ਹੈ, ਬਾਹਰ ਗੱਲ ਹੋਰ ਹੈ।
ਹੂੰ, ਐਡੀ ਵੀ ਗੱਲ ਹੋਰ ਨਹੀਂ ਹੈਗੀ।
ਹੁਣ ਪ੍ਰਧਾਨ ਤੇ ਬਹਿ ਹੀ ਗਿਆ ਉੱਥੇ ਮੂੰਹ ਬਣਾ ਕੇ, ਮੈਂ ਕਿਹਾ ਚੱਲ ਪੈਕ ਕਰ ਦੇਣਗੇ ਨਾ।
ਐਡਰੈਸ ਕੱਢ ਰਿਹਾ ਕਲੰਦਰ,
ਐਡਰੈਸ ਕਿੱਦਾਂ ਕੱਢਣਾ ਹੈ?
ਜਿਹੜੇ ਕੋਰੀਅਰ ਜਾਣੇ ਉਹਨਾਂ ਦਾ ਕੱਢਣਾ
ਐਡਰੈਸ ਤੁਰ ਗਏ ਅੱਜ ਸਾਰੇ, ਅੱਜ ਕਿਸੇ ਦਾ ਕੋਈ ਨਹੀਂ ਛੱਡਿਆ ਹੈਗਾ। ਜਿਹਦਾ ਰਹਿ ਗਿਆ ਹੋਇਆ ਮੈਸੇਜ ਕਰਕੇ ਪੁੱਛ ਲਿਓ ਫਿਰ।
ਆ ਸਾਰੇ ਕੱ ਪਤਾ ਕੀ, ਕਾਫੀ ਦਿਨਾਂ ਤੋਂ ਕੋਰੀਅਰ ਰਾਹ 'ਚ ਹੀ ਅੜੇ ਪਏ ਸੀ ਨਾ, ਤੇ ਫਿਰ ਕਰਵਾਏ ਵੀ ਨਹੀਂ ਸੀ ਆਪਾਂ ਨੇ।
ਫਿਰ ਆਪਾਂ ਭੇਜੇ ਨਹੀਂ ਵੀ ਰਿਸਕ ਨਹੀਂ ਲਿਆ ਹੈਗਾ।
ਹੂੰ, ਤੇ ਉਹ ਵੇ ਅੰਦਰ ਪਿਆ, ਮੰਮੀ ਦੇ ਕਮਰੇ ਚਾਰਜ ਲੱਗਾ ਸੀ।
ਹੈਂ, ਬੁਟੀਕ ਵਾਲਾ ਫੋਨ ਪਤਾ ਨਹੀਂ ਕਿੱਥੇ ਲੱਭ ਕੇ ਲਿਆਓ ਮੈਨੂੰ ਹੁਣ। ਆਹੋ, ਚਾਰਜ ਲਾ ਕੇ ਮੰਮੀ ਦੇ ਕਮਰੇ 'ਚ ਪ੍ਰਧਾਨ
ਲਓ ਜੀ, ਅਮਨ ਨੇ ਪੈਕ ਕਰਤਾ। ਨਾਲ ਚੁੰਨੀ ਵੀ ਪਾ ਦੇ ਨਾ, ਚੁੰਨੀ ਪਾ ਦੇ ਨਾਲ।
ਚੁੰਨੀ ਵੱਖਰੀ ਪਾਉਂਗੀ ਮੈਂ।
ਬਹੁਤ ਹੈਵੀ ਅਮਨ, ਭਾਰੀ ਬਹੁਤ ਹੈ ਇਹ ਤੇ ਯਾਰ।
ਹੋਰ ਮੋਟੀ
ਹੈਂ, ਕਿਵੇਂ ਚੱਕਣਾ ਇਹਨੂੰ? ਜੇ ਕੋਈ ਮੇਰੇ ਵਰਗੀ ਪਤਲੀ ਪਲੰਗ ਹੋਈ ਤਾਂ ਉਹਨੂੰ ਤਾਂ ਭਾਰ ਲੱਗਣਾ, ਜੇ ਤੇਰੇ ਵਰਗੀ ਹੋਈ ਤਾਂ ਸੰਭਲ ਜੂਗੀ।
ਨਹੀਂ, ਮੇਰੇ ਵਰਗੀ ਹੈ, ਨਾਪ ਮੇਰਾ ਹੀ ਹੈ।
ਹੂੰ, ਬਸ ਫਿਰ ਫਿਰ ਠੀਕ ਹੈ। ਪਾ ਕੇ ਦਿਖਾ ਦਿੰਦੀ ਇੱਕ ਵਾਰੀ
ਆਹੋ,
ਕਿਵੇਂ ਦੀ ਲੱਗਦੀ ਤੂੰ। ਅਮਨ ਨੇ ਇੱਕ ਵਿਆਹ 'ਚ ਵੀ ਪਾਇਆ ਸੀ ਸ਼ਰਾਰਾ ਹਰੇ ਰੰਗ ਦਾ, ਗਰਾਰਾ ਕਿ ਸ਼ਰਾਰਾ ਪੈਰ, ਹਾਂ ਪਾਇਆ ਨਹੀਂ ਮਹਿੰਦੀ ਅੱਜ।
ਇੰਨੀ ਹਰੇ ਰੰਗ ਆਹੋ ਪਾਇਆ ਸੀ। ਚੱਲ ਪਤਾ ਨੀ ਮਰਨਾ ਕਿ ਜਿਉਣਾ, ਚਾਰ ਪੂਰੇ ਕਰ ਲਈ, ਕਰਾਰੇ ਕਰਾਰੇ ਧਰਮ ਰਾਜ ਨੂੰ ਕਹਿਣਾ ਤੇ ਬਣਾਂਗੇ ਜੀ।
ਹਾਂ, ਅਸੀਂ ਪਾਏ ਸੀ।
ਸੁੱਟ ਦੇ ਨਰਕ ਸੁੱਟਣਾ, ਨਰਕ ਥੋੜਾ ਸਵਰਗ ਥੋੜਾ, ਇਸ ਨਜ਼ਾਰੇ ਲੈ ਕੇ ਆਏ।
ਜਿੱਥੇ ਮਰਜ਼ੀ ਸਿੱਟ ਦੇ, ਹੁਣ ਤਾਂ ਕੋਈ ਚੱਕਰ ਨਹੀਂ, ਭਾਵੇਂ ਰਾਹ ਚੋਂ ਮੋੜ ਦੇ।
ਜਿੱਥੇ ਮਰਜ਼ੀ ਥੋੜਾ ਤੇਰੀ ਮਰਜ਼ੀ ਹੁਣ। ਹੋਰ ਉਹਨੇ ਕਹਿਣਾ ਵੀ ਜਾਓ ਬਈ, ਤੁਹਾਨੂੰ ਸੁੱਟਣਾ ਨਹੀਂ ਕਿਸੇ ਪਾਸੇ, ਤੁਸੀਂ ਘਰ ਨੂੰ ਹੀ ਜਾਓ।
ਹਾਂ, ਤਾਂ ਲੋੜ ਚੁੰਨੀ ਰਹਿ ਗਈ।
ਚੁੰਨੀ ਪਾਉਂਦੇ ਬਾਕੀ।
ਲਓ ਜੀ, ਇਹ ਜਾਣੇ ਨੇ ਸਾਡੇ ਹੁਣ ਕੋਰੀਅਰ।
ਇਹ ਸਾਰੇ ਯੂਕੇ ਜਾਣਾ, ਉਹ ਪਿਆ ਕੈਨੇਡਾ ਵਾਲਾ, ਇਹ ਹਜੇ ਕਲਰ ਪਿਆ ਕੈਨੇਡਾ ਵਾਲਾ।
ਚਲ ਉਹ ਕੈਨੇਡਾ ਜਾਣਾ ਕੱਲ੍ਹ। ਮੇਰਾ ਕੈਨੇਡਾ ਵਾਲਾ ਕੋਰੀਅਰ ਵੀ ਕੱਲ੍ਹ ਪਹੁੰਚ ਗਿਆ, ਬਹੁਤ ਪਸੰਦ ਆਏ ਉਹਨਾਂ ਨੂੰ ਸੂਟ।
ਅੱਛਾ ਜੀ, ਬਸ ਫਿਰ
ਹੂੰ, ਬਸ ਫਿਰ ਬੱਲੇ ਬੱਲੇ ਆ ਤੇ ਬਾਕੀ ਸਭ ਥੱਲੇ ਥੱਲੇ ਆ। ਸੂਟਾਂ ਦੀ ਬੱਲੇ ਬੱਲੇ ਆ। ਬਹੁਤ ਸੋਹਣਾ ਮਿਰਰ ਵਰਕ ਆ ਇਹ ਇਹ ਸਾਰਾ ਮਿਰਰ ਵਰਕ ਆ ਮਨ।
ਇਹਦੇ ਵਿੱਚ ਹੀ ਹੈ ਸਾਰਾ ਕੁਝ।
ਹਾਂ, ਸਿੱਪੀ ਸੁੱਪੀ ਵਿੱਚ ਹੀ ਹੈ ਸਾਰਾ ਕੁਛ ਹਨਾ। ਚਲ ਮੈਂ ਵੀ ਪਾਉਣਾ
ਹੁਣ ਇੱਕ ਇਦੂ ਵੱਡਾ ਲਫਾਫਾ ਹੈਗਾ, ਸੂਟ ਜ਼ਿਆਦਾ ਨੇ।
ਤੇ ਵੱਡਾ ਇਹ ਦੋ ਲਿਫਾਫਿਆਂ 'ਚ ਪਾ ਦੇ ਨਾ, ਦੋ 'ਚ ਪਾ ਦੇ ਆਹ।
ਪੈਂਦੇ
ਲੈ ਜਾਓ। ਲਓ ਜੀ,
ਲਓ ਜੀ, ਖਾਓ ਸੈਂਡਵਿਚ। ਅਮਨ ਨੇ ਤਾਂ ਸਾੜ ਹੀ ਛੱਡੇ, ਆਪਣੇ ਵਰਗੇ ਕਰ ਛੱਡੇ ਸੜੇ ਸੜੇ ਜੇ।
ਖਾਓ ਖਾਓ ਤੇ ਪ੍ਰਭੂ ਦੇ ਗੁਣ ਗਾਓ ਤੇ ਮੇਰੇ ਵੀ ਗੁਣ ਗਾਓ ਨਾਲ।
ਤੇਰੇ ਕਾਹਦੇ ਬਣਾਏ ਤਾਂ ਮੈਂ ਵੇਂ।
ਤੇ ਮੈਂ ਅੱਜ ਕੱਲ੍ਹ ਲੈ ਕੇ ਦਿੱਤਾ ਵਿੱਚ ਪਾਉਣ ਨੂੰ ਉਹ ਸਮਾਨ, ਆਹ ਟਮਾਟਰ ਲੈ ਕੇ ਦਿੱਤੇ ਤੁਹਾਡੇ ਵਾਸਤੇ।
ਕੀ ਲਿਆ ਕੇ ਦਿੱਤਾ ਚਾਚੂ ਨੇ? ਨਾ ਚਿਲੀ ਫਲਿਕਸ ਕੱਢ ਕੇ ਦਿੱਤੇ ਚਾਚੂ ਨੇ, ਮੈਂ ਸਮਾਨ ਲਿਆ ਕੇ ਦਿੱਤਾ।
हाँ,
ਹੋਰ ਕੀ।
चलो कोई बात नहीं, रिजल्ट तो आता रहेगा सैंडविच खाने में।
ਖੜ ਜਾ ਖੜ ਜਾ, ਮੈਂ ਦੇਣੀ ਆ ਤਰੀਕੇ ਨਾਲ, ਉਹ ਸੌਸ ਸੂਸ ਪਾ ਕੇ ਦੇਣੀ ਆ, ਠੀਕ ਹੈ। ਲਿਆਓ ਕੁਰਸੀ ਕਰਸੀ ਲਿਆਓ ਤੁਹਾਡੀ ਤੇ ਥੱਲੇ ਬਹਿ ਜੀ।
ਲਿਆਓ ਜੀ, ਆਓ ਜੀ ਅਮਨ ਜੀ, ਤੁਸੀਂ ਲਿਆਓ।
ਥੱਲੇ ਪਏ ਆ।
ਗਲਾਸ
ਤੁੰਦ ਤੁਸੀਂ ਬੰਦ ਕਰ ਦੋ ਦੋ ਮਿੰਟ ਯਾਰ, ਦੇ ਲਿਆ ਕਰੋ ਜਗ੍ਹਾ ਥੋੜੀ ਜਿੱਥੇ।
ਕਿੱਥੇ ਜਾਣਾ ਥੱਲੇ, ਔਖਾ ਕੰਮ। ਸੂਟ ਲਿਆ ਕੇ ਰੱਖੋ ਯਾਰ, ਲੱਕੜ ਵਾਲੇ ਨਿੱਕੇ ਨਿੱਕੇ ਜੇ।
ਅਸੀਂ ਤੇ ਪੈਂਤੀ ਹਜ਼ਾਰ ਲਾਇਆ, ਇਹ ਕਾਹਦੇ ਲਾਇਆ?
ਪੈਂਤੀ ਹਜ਼ਾਰ ਦਾ ਤੂੰ ਕੱਪੜਿਆਂ ਲਈ ਲਾਇਆ, ਕੱਪੜੇ ਰੱਖ ਰੱਖੇ ਨੇ।
ਹੋਰ ਕੀ ਕਰੀਏ ਹੁਣ, ਕੱਪੜੇ ਦਾ ਕੰਮ ਵਧੀਆ ਜਾ ਰਿਹਾ, ਕੀ ਕਰੀਏ?
ਮੈਂ ਕੁਰਸੀ ਕੁਰਸੀਆਂ ਲੈ ਆਵਾਂ ਮੈਂ।
ਮਾਸੀ ਕੀ ਬਣਿਆ? ਡਰ ਲੱਗ ਰਿਹਾ ਚਾਚੂ ਬਹੁਤ ਜ਼ਿਆਦਾ।
ਹੁਸਨ ਦਾ ਤਾਂ ਨਿਕਲ ਗਿਆ
ਕੀ?
ਨਿਕਲ ਗਿਆ।
ਹੂੰ, ਲਓ ਜੀ, ਦਮਨ ਦਾ ਆ ਗਿਆ ਰਿਜ਼ਲਟ, ਚੈੱਕ ਕਰ ਰਹੇ ਹਾਂ ਹੁਣ ਕੀ ਬਣਦਾ ਦਮਨ ਦਾ, ਦੇਖਦੇ ਆ। ਸਹੀ ਹੈ ਤਾਂ
ਬਣਦਾ ਕਿੱਦਾਂ ਉਹ ਤੇਰਾ ਕਿੱਦਾਂ ਮਾਰਿਆ ਕੰਮ ਖਰਾਬ ਹੋਇਆ।
ਸਹੀ ਹੈ ਤਾਂ।
ਮੈਚੋ ਚੁਹੱਤਰ ਲੈ ਗਈ
ਹਾਂ, ਕੌਣ?
ਹੁਸਨ।
ਸਾਇੰਸ ਸਾਇੰਸ 'ਚ ਘੱਟ ਆਏ ਆ ਤੇ ਮੈਥ 'ਚ ਘੱਟ ਆਏ ਆ।
ਕਿਹਦੇ?
ਉਹ ਬੱਚਾ ਹੋਰ ਹੈ ਕੋਈ ਇੱਧਰ।
ਮੈਂ ਵੀ ਕਹਾਂ, ਮੈਂ ਦਮਨ ਤੇ ਕਹਿ ਰਹੀ ਹੈ।
ਦਮਨ ਤਾਂ ਸਹੀ ਲੈ ਕੇ ਜਾ ਹੀ ਨਹੀਂ ਸਕਦੀ ਜਿਵੇਂ ਕਦੇ।
ਮੈਂ ਕਦੋਂ ਕਿਹਾ? ਮੈਂ ਦਮਨ ਦੇ ਵੱਧ ਹੋ ਸਕਦੇ, ਗਗਨ ਘੱਟ ਕਹਿ ਰਹੀ ਏ, ਮੈਂ ਹੀ ਕਹਿ ਰਹੀ ਹਾਂ। ਚਲੋ ਕੁਲਵਿੰਦਰ ਨਾਲ ਆ ਵੀ ਲਵੋ ਵਿੱਚ ਪਾਓ।
ਮੰਮੀ, ਜਿਹੜੀ ਤੈਨੂੰ ਚੁੰਨੀ ਲਿਆ ਕੇ ਦਿੱਤੀ ਉਹ ਕਿੱਥੇ ਰੱਖੀ ਸੂਤੀ?
ਨਹੀਂ ਨਹੀਂ, ਸੌਸ ਪਾਣੀ ਪੈਣੀ, ਉਹ ਘੱਟ ਲੱਗੀ ਏ। ਖਾ ਕੇ ਦੱਸੋ ਕਿਵੇਂ ਬਣੇ ਨੇ।
ਬਹਿ ਜੀ ਪ੍ਰਧਾਨ, ਵਿਆਹ ਚ ਆਇਆ ਟੇਬਲ ਪਰਾਂ ਕਰ, ਮੈਂ ਇੱਥੇ ਬਵਾਂ। ਆ ਰਾਜੇ ਬੇਟੇ ਦੇ ਕੱਪੜੇ ਪਏ ਨੇ, ਮਰ ਜੋ ਉਹਦੇ ਬਲੈਜ਼ਰ ਦਾ ਤਾਂ ਕੁਝ ਹੋਰ ਹੀ ਬਣ ਗਿਆ ਨਾ।
ਅਮਨ, ਟੇਬਲ ਇੱਧਰ ਇੱਧਰ ਕਰ ਦੇ।
ਕਰਨੇ ਨੇ ਕੋਈ ਦੱਸੂਗਾ ਜੇ ਕਦੋਂ ਕਰਨੇ ਨੇ, ਫਿਰ ਉਸ ਹਿਸਾਬ ਨਾਲ ਕਰਾਂਗੇ।
ਆ ਜਾਓ ਪੁੱਤਰ, ਖਾ ਲਓ ਹੁਣ, ਤੁਹਾਡੇ ਹੱਥਾਂ 'ਚ ਫੜਾਣੇ ਨੇ।
ਯਾਰ ਆ ਜਾਓ ਭੈਣ ਜੀ।
ਲਓ ਜੀ, ਦਮਨ ਸਾਡੇ ਦਾ ਨਾ ਰਿਜ਼ਲਟ ਆ ਗਿਆ ਤੇ ਦਮਨ ਸਾਡਾ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਗਿਆ। ਸਾਰੇ ਜਾਣੇ ਮੇਰੇ ਪੁੱਤ ਨੂੰ ਮੁਬਾਰਕਾਂ ਦਿਓ।
ਹੈਲੋ, ਆ ਗਿਆ, ਆ ਗਿਆ ਵੀਰੇ, ਚੱਲ ਚਲੋ ਯਾਰ, ਚਲੋ ਚਲੋ ਚਲੋ।
ਮਤਲਬ ਇਹ ਨਾ ਸਮਝਿਓ ਕਿ ਫਸਟ ਆਇਆ ਕਿ ਸੈਕੰਡ ਆਇਆ, ਬਹੁਤ ਵਧੀਆ ਨੰਬਰ ਆਏ ਨੇ ਮੇਰੇ ਪੁੱਤ ਦੇ
ਆ ਲਓ, ਆ ਆ ਲੈ ਕੇ ਚਲੋ।
ਉਹ ਇਹਨਾਂ ਨੂੰ ਪਤਾ ਯਾਰ, ਜੋ ਘਰੋਂ ਨਿਕਲਣਾ ਕਿਹੜਾ ਸੌਖਾ।
ਤੇ ਪਾਸ ਹੋ ਗਿਆ। ਤੇ ਚਲੋ ਜੀ, ਮੈਂ ਬਾਜ਼ਾਰ ਜਾਵਾਂ, ਆ ਕੇ ਤੁਹਾਨੂੰ ਮਿਲਦੀ ਹਾਂ, ਠੀਕ ਹੈ ਜੀ।
ਬੁਟੀਕ ਵਾਲਾ ਫੋਨ ਕਿੱਥੇ ਹੈ?
ਆ ਕੇ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ।
ਨੰਬਰ ਦਮਨ ਦਾ ਨੰਬਰ ਹੈਗਾ ਅੱਸੀ ਅਬਵ ਤੇ ਬੈਠੇ ਬਿਠਾ ਤੁਹਾਨੂੰ ਸੈੱਟ ਕਰ ਦਿੰਦਾ ਤੁਹਾਡਾ ਬਿਜ਼ਨਸ।
ਹਾਂ, ਪੜਨ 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 ਦਾ ਕੋਈ ਫਾਇਦਾ ਨਹੀਂ, ਬੁਟੀਕ ਹੀ ਸੰਭਾਲਣਾ।
ਆਹ ਵੇਖਾ, ਪੜ੍ਹੇ ਲਿਖੇ ਲਿਫਾਫੇ ਹੀ ਚੁੱਕਣ ਦੇ।
ਅਮਨ ਦੇ ਕਿੱਡੀ ਐਮ ਏ ਇੰਗਲਿਸ਼ ਕੀਤੀ ਅਮਨ ਨੇ।
ਸੂਟ ਦੋ ਮੈਂ ਕਹਿੰਦੀ ਕੀਤੀ ਤੇ ਤੂੰ ਕਿਤੇ ਐਮ ਕਾਮ ਕੀਤੀ ਹੈ। ਬੋਲ ਮੇਰੇ ਕੋਈ ਪੱਖ 'ਚ।
ਤੂੰ ਬੋਲੀ ਨਹੀਂ ਹੈਗੀ।
ਕੀ ਬੋਲਿਆ ਤੇਰੇ ਪੱਖ 'ਚ? ਸੋਨੂੰ, ਮੈਂ ਤੈਨੂੰ ਦੱਸਤਾ ਹੀ, ਇਹਨੂੰ ਟਾਈਮ ਨਾਲ ਲੈ ਆਈ, ਜੇ ਅੱਧੀ ਰਾਤ ਪਾ ਕੇ ਆਈਆਂ ਨਾ ਬਾਜ਼ਾਰ 'ਚ।
ਮੇਰੇ ਵਾਸਤੇ ਉਹੀ ਤਾਂ ਗੱਲ ਹੈ। ਕੀ ਕੀ ਖੱਟਿਆ ਤੂੰ ਮੈਨੂੰ ਬੀਏ ਕਰਾ, ਕੀ ਖੱਟਿਆ?
ਬੜਾ ਕੁਛ ਖੱਟਿਆ।
ਸਵਾਹ ਖੱਟਿਆ, ਕਾਲੇ ਕੁੱਤੇ ਦਾ ਗੂੰ ਖੱਟਿਆ।
ਪਾਪਾ ਸੁਣਾਈ ਜਾ ਰਹੇ ਨੇ।
ਇਹ ਉਹ ਤੈਨੂੰ ਉਹ ਤੇਰੇ ਵਾਰੀ ਖੱਟਿਆ ਸੀ,
ਆ ਗਈ, ਆ ਗਈ।
ਚਿਰ ਲੱਗੀ ਤੁਹਾਨੂੰ ਪਤਾ।
ਉਹ ਤੇਰੇ ਵਾਰੀ ਖੱਟਿਆ ਸੀ। ਗਾਇਸ, ਕੁਲਵਿੰਦਰ ਨੇ ਹੌਰਨ ਤੇ ਹੌਰਨ, ਹੌਰਨ ਤੇ ਹੌਰਨ। ਆ ਜਾਓ ਭਾਈ, ਆ ਜਾਓ, ਫਟਾਫਟ ਆ ਜਾਓ, ਆ ਜਾਓ। ਉਹ ਡਈ ਆ ਰਹੀ, ਆ ਰਹੀ ਹੈ, ਛੇਤੀ ਕਰੋ, ਆ ਰਹੀ।
ਸਵੇਰ ਦਾ ਕਹਿ ਰਿਹਾ ਮੈਂ, ਆ ਚੱਲ ਪੋ, ਚੱਲ ਪੋ।
ਬਸ ਜਾਣਾ ਹੀ ਆਪਾਂ ਮਜ਼ੇ ਨਾਲ। ਹੈਂਡ ਬ੍ਰੇਕ ਤੋਂ ਬਿਨਾਂ ਹੀ ਗੱਡੀ ਚੱਲ ਪਈ ਸੀ ਤੇ ਕੰਮ ਖਰਾਬ ਹੋ ਜਾਣਾ ਸੀ ਸਾਰਾ ਹੀ।
ਮੇਰੇ ਲਈ ਵੀ ਨਿਗਾਹ ਵੱਡੀ ਉੱਡ ਕਰੋ।
ਤੂੰ ਇਹਨੂੰ ਕਿੱਥੇ ਲਾਤਾ? ਵਿਚਾਲੇ, ਵਿਚਾਲੇ ਲਾਤਾ।
ਮੇਰੇ ਕੱਪੜੇ ਸੂਖ ਰਹੇ ਨੇ ਨਾ।
ਕੱਪੜੇ ਉੱਥੇ ਬਾਹਰ ਵੀ ਸੁੱਕ ਜਾਣੇ ਹਨ।
ਸੋ ਨੇ ਬਾਹਰ ਜੇ ਮੀਂਹ ਨੇਰੀ ਆ ਜਾਏ ਤਾਂ ਫਿਰ ਕੀ ਬਣਦਾ?
ਅੱਛਾ, ਤੂੰ ਤੇ ਤੇਰਾ ਮੂੰਹ ਜਿਵੇਂ ਅੱਡਾ ਰੋੜੀ ਚੋਂ ਆਈ,
ਸੋਚਣ ਵਾਲੀ ਗੱਲ ਹੈ। ਉਹ ਲਿਪਸਟਿਕ ਲਾਤੀ ਹੋਣੀ।
ਅੱਧਾ ਲਿਬੜਿਆ ਤੇ ਅੱਧਾ ਅੱਧਾ ਲ- ਅਹ ਨੰਗਾ ਖਾਲੀ।
ਕੋਈ ਗੱਲ ਨਹੀਂ ਗਾਇਸ, ਲਿਪਸਟਿਕ ਲੱਥ ਗਈ, ਕਿੱਡੀ ਗੱਲ ਹੈ। ਉਹਦੇ ਅੰਦਰ ਦੇਖ ਪਿਆ ਪਿਆ।
ਛੱਡ ਦੋ, ਤੁਸੀਂ ਕਿਉਂ ਲੜਨ ਡਏ ਹੋਏ? ਛੱਡੋ, ਚਲੋ ਵੀਡੀਓ ਸ਼ੂਟ ਕਰੀਏ, ਖੜੇ ਹੋ ਜਾਓ। ਅਮਨ, ਤੇਰਾ ਨਹੁੰ ਕਿਵੇਂ ਲੱਥ ਗਈ ਅੜੀਏ? ਹੈਂ,
ਜਾ ਤੇਰੀ ਬੀਬੀ ਨੂੰ ਕਹਿ ਮੇਰੇ ਨਹੁੰ ਜੋੜੇ।
ਤੂੰ ਤਾਂ ਕਹਿੰਦੀ ਆ
ਜਾ ਤੇਰੀ ਬੀਬੀ ਨੂੰ ਕਹਿ।
ਉਹ- ਬੀਬੀ ਨਜ਼ਰ ਲੱਗ ਗਈ, ਕਹਿੰਦੀ ਨਹੁੰ ਦੇ ਅਮਨ ਦੇ ਕਿੰਨੇ ਸੋਹਣੇ ਨੇ।
ਹੋਰ।
ਉਧਰ ਅਮਨ ਜੁੱਤੀ ਲਿਆਈ ਅੱਜ ਨਵੀਂ ਬਾਰਾਂ ਸੌ ਰੁਪਏ ਦੀ। ਜੁੱਤੀ ਦੇ ਮਾਸੀ ਦੀ ਲੱਗਦੀ ਨਾ ਬਾਰਾਂ ਸੌ ਦੀ। ਹੈਂ,
ਪੰਜਾਹ ਰੁਪਏ ਦੀ ਲੱਗਦੇ ਜੇ ਰੇਹੜੀ ਵਾਲੇ ਵਿੱਚ ਨਹੀਂ ਹੁੰਦੇ। ਚੱਪਲਾਂ ਲੈ ਲਓ।
ਦੱਸ, ਮੈਂ ਐਵੇਂ ਤਾਂ ਖੁਰਕਦੀ, ਉਹ ਤਾਂ ਲੱਗਾ ਤੇ ਬਾਹਰ ਕੜਕ ਦੇ ਨਾਲ ਲੱਥ ਗਿਆ ਅੰਤਰਾ।
ਉਹੀ ਪੰਜਾਹ ਰੁਪਏ ਵਾਲੀ ਇੱਕਦਮ। ਹੈ
ਐਵੇਂ ਖੁਰਕਣ ਦੀ ਹਾਂ ਵੱਡੀ ਨਾਲ।
ਹਾਏ,
ਸਵੇਰੇ ਕਿੰਨੇ ਵੇਖੀ ਮੇਰਾ ਨਹੁੰ ਤੇ ਮੇਰਾ ਹੁਣ ਟੁੱਟਿਆ ਏ, ਪਰ ਉਹ ਦਿਨ ਚੜੇਗਾ ਤੇ ਕਦੋਂ ਮੈਂ ਨਹੁੰ ਲਵਾਵਾਂਗੀ?
ਐਡਾ ਕਿ ਰਾਤ ਨੂੰ ਤੈਨੂੰ ਵੇਖਣਾ ਕਿ ਅਮਨ ਉਂਗਲ ਤੇ ਤੇਰੀ ਕੁਦੇ ਖੋਦੀ ਚ ਲੱਗਣ ਦੀ।
ਹੋਰ ਰਾਤ ਨੂੰ ਸੁਪਨੇ 'ਚ ਕਿਤੇ ਜਾਣਾ ਪੈ ਗਿਆ ਤੇ ਅਗਲਾ ਕਹੂਗਾ ਨਹੁੰ ਤੇ ਲਵਾਉਂਦੇ ਪੈਰ ਤੇ।
ਆਰਡਰ
ਆਰਡਰ ਕਿਹੜਾ ਤੇਰੀ ਮੰਮੀ ਦਾ ਸਵੇਰੇ?
ਆਰਡਰ ਆਇਆ ਹੋਣਾ ਉਹਦਾ, ਵੀਡੀਓ ਨਹੀਂ ਪਾਈ ਉਹਨੇ, ਆਰਡਰ ਬੁੱਕ ਕਰਨ ਦੀ ਅਗਲੀ ਵੇਲੇ।
ਪ੍ਰਧਾਨ ਚੱਲ ਚੱਲੀ, ਆਪਾਂ ਕਰੀਏ ਵੀਡੀਓ।
ਚੱਲ ਕਰ ਖੜਾ।
ਐਦਾਂ ਨਹੀਂ, ਪਿਆਰ ਨਾਲ ਵੇਲਾ।
ਅਸੀਂ ਹੁਣੇ ਵੀਡੀਓ ਸ਼ੂਟ ਕਰਕੇ ਤੇ ਆ ਦੇਖੋ ਸੂਟਾਂ ਦੀ ਆ ਪਏ ਨੇ।
ਯਾਰ ਮੈਂ ਤੈਨੂੰ ਮੈਂ ਪਿਆਰ ਨਾਲ ਸਿਖਾਵਾਂ।
ਕੀ
ਕਿੱਦਾਂ ਕਹੋ ਪਿਆਰ ਨਾਲ?
ਏਦਾਂ ਕਹੋ, ਹਾਏ ਮੇਰੇ ਲੱਲੂ ਰਾਮ।
ਅਮਨ ਆ ਗਿਆ
ਐਵੇਂ ਲੱਲੂ ਰਾਮ,
ਆ ਲੱਲੋ ਰਾਮ ਵੀਡੀਓ ਸ਼ੂਟ ਕਰੀਏ।
ਆਇਆ ਮੈਂ ਲੱਲੂ ਰਾਮ।
ਸਾਰੇ ਸੌਂ ਗਏ ਨੇ ਪਰ ਆਹ ਬੰਦਾ ਨਹੀਂ ਸੌਂ ਰਿਹਾ।
ਤੁਸੀਂ ਕਿਹੜਾ ਸੁਣਨੇ?
ਅਸੀਂ ਤਾਂ ਕੰਮ ਕਰਨ ਡਏ ਆ, ਅਸੀਂ ਤਾਂ ਵੀਡੀਓ ਸ਼ੂਟ ਕਰਨੀ ਸੂਟਾਂ ਦੀ।
ਇਹ ਸਭ ਨੂੰ ਸਵਾ ਕੇ ਸੌਂਦਾ ਇਹ। To be very genuine bro.
ਮੇਰੇ ਨਾਲ ਮੇਰੇ ਪੁੱਤ ਨੇ, ਦਮੂ ਨੇ ਵੀਡੀਓ ਸ਼ੂਟ ਕਰਾਣੀ ਸੂਟਾਂ ਦੀ। ਓਏ ਚਲ ਉੱਠ ਉਧਰ, ਅਮਨ ਵਿਚਾਰੀ ਵੀਡੀਓ ਡੀਕਣ ਡਈ ਮੋਹਾਲੀ ਵਾਲੀ ਤੇ ਅੱਜ ਵੀਡੀਓ ਪਈ ਹੋਈ ਨਹੀਂ ਹੈਗੀ।
ਯਾਰ ਮੰਮਾ।
ਇਹ।
ਮਿੱਟੀ ਜਿਹੜੀ ਹੈ ਇਹ ਰੇਤਾ ਜਿਹਾ ਨਹੀਂ ਹੈਗਾ, ਵਧੀਆ ਮਿੱਟੀ ਹੈ, ਉਹਦੀ ਜੰਮ ਜਾਂਦੀ ਹੈ ਇਹ, ਵਧੀਆ ਮਿੱਟੀ ਹੈ ਇਹ। ਕਈ ਵਾਰ ਰੇਤਾ ਹੁੰਦਾ, ਬਾਅਦ ਚ ਹੌਲੀ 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 ਉਹ ਥੱਲੇ ਦੀ ਦਬੀ ਜਾਂਦਾ ਹੁੰਦਾ। ਇਹ ਦਬਣ ਵਾਲਾ ਮਿੱਟੀ ਨਹੀਂ ਹੈਗੀ, ਇਹ ਰੇਤਾ ਜਾਂ ਮਿੱਟੀ ਵਾਲੀ, ਰੇਤਾ ਵਾਲੀ ਮਿੱਟੀ ਨਹੀਂ ਹੈਗੀ, ਇਹ ਸਿੰਪਲ ਮਿੱਟੀ ਹੈ ਜਿਹੜੀ ਆਪਾਂ ਖੇਤਾਂ 'ਚ ਹੁੰਦੀ ਹੈ।
ਲਓ ਜੀ, ਇਹ ਤਾਂ ਜਾਣੇ ਆਪਣੇ ਕੋਰੀਅਰ, ਤਿਆਰੀ ਹੈ ਫੁੱਲ। ਰੌਲਾ ਰੂਲਾ ਪਾ ਕੇ ਅਸੀਂ ਕੋਰੀਅਰ ਪੈਕ ਕੀਤੇ, ਸਵੇਰ ਦਾ ਗਾਹ ਪਿਆ ਹੋਇਆ।
ਮੈਂ ਸਵੇਰੇ ਵੀਡੀਓ 'ਚ ਕਹਿ ਰਿਹਾ ਸੀਗਾ ਵੀ ਮਿਸਤਰੀ ਆਉਣੇ ਬੜੇ, ਮਿਸਤਰੀ ਪਹਿਲਾਂ ਭੇਜਣੇ ਬਹੁਤ ਔਖੇ ਹੋ ਜਾਂਦੇ ਨੇ, ਪਰ ਸਾਡੇ ਤਾਂ ਲਿਆਉਣੇ ਬੜੇ ਔਖੇ ਹੋਏ ਪਏ ਨੇ।
ਹੂੰ ਹਾਂ, ਲਿਆਣੇ ਬੜੇ ਔਖੇ ਹੋਏ ਪਏ ਨੇ।
ਠੀਕ ਹੈ, ਅੱਜ ਮੈਨੂੰ ਐ ਸੀ ਚੱਲ ਭਰਤ ਤਾਂ ਚੱਲ ਪੈਣ ਲੱਗ ਪਈ, ਕੁਛ ਹੱਦ ਤੱਕ ਕੰਮ ਸ਼ੁਰੂ ਹੋਇਆ, ਪਰ ਮਿਸਤਰੀ ਨੇ ਹਲੇ ਵੀ ਕੋਈ ਰਾਹ ਨਹੀਂ ਪਾਇਆ, ਹਲੇ ਵੀ ਉਹ ਤਿੰਨ ਚਾਰ ਦਿਨ ਕਹਿ ਰਿਹਾ।
ਨਾ ਹਜੇ ਫੇਰ ਅਮਨ ਸਵੇਰੇ ਫੋਨ ਕੀਤਾ ਤੇ ਹਜੇ ਵੀ ਕਹਿੰਦੇ ਤਿੰਨ ਚਾਰ ਦਿਨ। ਹਾਂ, ਭਰਤੀ ਸਿੱਟਣ ਡੇ ਆ ਬਸ, ਉਹ ਮਿੱਟੀ ਹਵਾ ਨਾਲ ਉੱਡ ਉੱਡ ਫੁੱਟ ਜਾਣੀ, ਉੱਡ ਫੁੱਟ ਜਾਣੀ।
ਨਹੀਂ ਉੱਡਦੀ, ਸੋਲਿਡ ਮਿੱਟੀ ਹੈ, ਕੁਛ ਨਹੀਂ ਹੋਣ ਲੱਗਿਆ ਇਹਨੂੰ।
ਮੈਂ ਚਕਾਨੀ ਆ। ਓ ਹੋ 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 ਹੋ,
ਲਓ ਜੀ, ਆਹ ਸੋਰੀ।
ਇਹਦੇ 'ਚ ਹੀ ਆਪਾਂ ਨੇ ਦਸ ਸੂਟ ਇਹਦੇ 'ਚ ਹੀ ਪੈਕ ਕਰਤੇ ਅੱਜ, ਡੱਬੇ 'ਚ ਨਹੀਂ ਕੀਤੇ। ਅਮਨ ਦੇਖ, ਦਸ ਸੂਟ ਇਹਦੇ 'ਚ ਨੇ।
ਆਪ ਡੱਬੇ ਚ ਵਾਧੂ ਵੇਟ ਵੱਧ ਜਾਣਾ, ਨਾਲੇ
ਹੂੰ
ਹੂੰ
ਨਾਲ ਡੱਬਾ ਮਿਲ ਵੀ ਨਹੀਂ ਰਿਹਾ ਹੁਣ ਆਪਾਂ ਨੂੰ।
ਚਲੋ ਜਾਓ,
ਕਿਲੋ ਡੇਢ ਕਿਲੋ ਵੇਟ ਤਾਂ ਡੱਬੇ ਦਾ ਹੀ ਹੋ ਜਾਂਦਾ। ਉਹ ਗੱਡੀ ਚਾਲੂ ਕਰ ਗਈ।
ਮੈਂ ਦੇਣੀ ਆ, ਗੱਡੀ ਖੋਲਦੀ ਆ। ਚਲੋ, ਟਰੈਕਿੰਗ ਨੰਬਰ ਨਹੀਂ ਲਾਏ ਹੋਏ
ਟਰੈਕਿੰਗ ਨੰਬਰ ਆਪ ਹੀ ਲੱਗ ਜੂਗਾ ਉਹ।
ਇਹਦੇ ਤੇ ਨਹੀਂ ਲੱਗਿਆ, ਇੱਧਰ ਤੇ ਤਾਂ ਕੋਈ ਗੱਲ ਨਹੀਂ। ਖੋਲੋ, ਇੱਕ ਨਾਲਿਆਂ ਦੀ ਗੁੱਟੀ ਲਿਆਵਾਂ ਉਹ ਪਾਣੀ ਵਿੱਚ।
ਹਾਂ
ਲਓ ਆ ਜਾਓ, ਆ ਲਓ। ਲਓ ਜੀ, ਜਿਹੜੀ ਭੈਣ ਸਾਡੀ ਤੇ ਕੋਰੀਅਰ ਜਾਂਦੇ ਉਹਨਾਂ ਨੂੰ ਅਸੀਂ ਨਾਲ ਨਾਲਿਆਂ ਦੀਆਂ ਗੁੱਟੀਆਂ ਵੀ ਭੇਜਦੇ ਹੁੰਦੇ ਆ। ਇੱਕ ਰਹਿ ਗਿਆ ਯਾਰ, ਉਹ ਅਮਨ ਤੇ ਰਹਿ ਗਏ ਵਿਚਾਲੀ ਦੇ ਨਾਲੇ ਦੂਜੀ ਦੇ,
ਹਾਂ, ਚਲੋ ਉਹ ਤਾਂ ਇੰਡੀਆ 'ਚ ਹੀ ਨੇ।
ਉਹ ਇੰਡੀਆ 'ਚ ਨੇ। ਚਲੋ ਚਲੋ ਕੋਈ ਨਾ।
ਚਲੋ ਪੈਕ ਹੋ ਗਿਆ, ਹੁਣ ਦੱਸ ਕੀ ਕਰੀਏ। ਨਾਲ ਨਾ ਚੁੱਕਾ ਦੀ ਇੱਕ।
ਨਹੀਂ ਨਹੀਂ, ਉਹਨਾਂ ਦੇ ਸੂਟ ਹੋਰ ਜਾਣੇ ਨੇ, ਹੋਰ ਬਣ ਰਹੇ ਨੇ ਹੋਰ।
ਬਸ ਠੀਕ ਹੈ।
ਹੂੰ ਧਿਆਨ ਨਾਲ ਜਾਇਓ, ਹੌਲੀ ਜਾਇਓ, ਠੀਕ ਹੈ। ਸੰਗਰੂਰ ਜਾਣਾ ਤਾਂ ਮੈਨੂੰ ਫੋਨ ਕਰਿਓ, ਘਰੇ ਜਾਇਓ, ਘਰੇ ਦੇਖਿਓ ਕਿ ਮੇਰੀਆਂ ਰਿੰਗਾਂ ਘਰੇ ਪਈਆਂ ਨੇ। ਚੰਗਾ, ਸਟਾਰਟ ਹੋ ਲੈਣ ਦਿਓ ਗੱਡੀ।
ਲੇਕਿਨ ਫਿਰ ਤੇਲ ਮੰਗ ਰਹੀ ਹੈ।
ਲੋ ਜੀ, ਅੱਜ ਭਰਤ ਵਾਲੇ ਤੇ ਲੱਗ ਗਏ ਨੇ, ਹੁਣ ਦੇਖਦੇ ਹਾਂ ਕਦੋਂ ਕੰਮ ਸ਼ੁਰੂ ਹੁੰਦਾ, ਕਦੋਂ ਨਹੀਂ। ਆ ਟਿਫਨ, ਟਿਫਨ ਬੜਾ ਰੰਗ ਬਰੰਗਾ, ਉੱਥੇ ਜਾਓਗੇ ਨਾ ਉੱਥੋਂ ਟਿਫਨ ਵੀ ਚੱਕ ਲਿਆਇਓ ਸੰਗਰੂਰੋਂ, ਚੰਗਾ। ਰੰਗ ਬਰੰਗੀਆਂ ਡੱਬੀਆਂ 'ਚ ਤੁਹਾਨੂੰ ਮੈਂ ਰੋਟੀ ਦਿੱਤੀ।
ਹਜੇ ਰੁਕ ਜਾ ਰਹੇ ਥੋੜੇ ਦਿਨ।
ਹਜੇ ਕੋਈ ਪਤਾ ਨਹੀਂ ਕਿੱਧਰ ਜਾਣਾ ਕਿੱਧਰ ਨਹੀਂ, ਰਹਿਣ ਦਿਓ।
ਚਲ।
ਚਲੋ ਕੱਢੋ। ਇੱਕ ਵਿਚਾਰੀ ਗੱਡੀ ਸਾਡੀ ਉਹ ਬਾਹਰ ਖੜੀ ਧੁੱਪੇ, ਇਹ ਵੀ ਧੁੱਪੇ ਹੀ ਖੜੀ, ਅੱਧੀ ਧੁੱਪ ਅੱਧੀ ਛਾਂ। ਆਓ ਆਓ। ਗੱਡੀ ਸਾਡੀ ਠੁਕੀ ਸੀ ਇੱਧਰੋਂ, ਹਜੇ ਵੀ ਨਿਸ਼ਾਨ ਹੈਗੇ ਨੇ ਵਿੱਚ ਥੱਲੇ ਆ ਦੇਖੋ। ਚਲੋ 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 ਚਲੋ, ਹੌਲੀ। ਬਾਏ।